ਲੱਕ 'ਚ ਦਰਦ ਔਰ ਲੱਤ 'ਚ ਦਰਦ ਜਾ ਰਿਹਾ ਹੈ, ਜਿਸ ਨੂੰ sciatica pain, sciatica nerve pain, sciatica pinch pain ਕਿਹਾ ਜਾਂਦਾ ਹੈ, ਔਰ ਤੁਸੀਂ ਬਹੁਤ ਜ਼ਿਆਦਾ ਇਸ ਤੋਂ ਦੁਖੀ ਹੋ ਚੁੱਕੇ ਹੋ, ਦਵਾਈਆਂ ਖਾ ਖਾ ਅੱਕ ਚੁੱਕੇ ਹੋ, ਤਾਂ ਅੱਜ ਵਾਲੀਆਂ ਕਸਰਤਾਂ ਅਗਰ ਤੁਸੀਂ ਸ਼ੁਰੂ ਕਰ ਦੋਗੇ, ਤੁਸੀਂ ਸ਼ੈਟਿਕਾ ਦੇ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਔਰ ਸ਼ੈਟਿਕਾ ਦਰਦ ਕਦੇ ਵੀ ਹੁੰਦਾ, ਪਹਿਲੇ ਤਿੰਨ ਤੋਂ ਚਾਰ ਦਿਨ ਤੁਸੀਂ ਲੱਕ ਤੇ ਇਸ ਜਗ੍ਹਾ ਤੇ ਦੇਖੋ, ਇਸ ਜਗ੍ਹਾ ਤੇ ਇੱਥੇ ਤੁਸੀਂ ਗਰਮ ਪਾਣੀ ਵਾਲੀ ਬੋਟਲ ਨਾਲ ਸੇਕ ਦਿਓ, ਮੋਇਸਟ ਹੀਟ ਦਿਓ, ਜਿਸ ਨਾਲ ਦਰਦ ਦਾ ਲੈਵਲ ਘਟਣਾ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਅੱਜ ਵਾਲੀਆਂ ਕਸਰਤਾਂ ਤੁਸੀਂ ਕਰਨੀਆਂ ਸ਼ੁਰੂ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼ ਆਪਾਂ ਕੀ ਕਰਾਂਗੇ? ਮੰਨ ਲਓ ਖੱਬੀ ਲੱਤ 'ਚ ਦਰਦ ਜਾ ਰਿਹਾ ਹੈ, ਖੱਬੀ ਲੱਤ ਆਪਾਂ ਦੂਸਰੇ ਗੋਡੇ ਦੇ ਉੱਪਰ ਰੱਖਾਂਗੇ ਔਰ ਇੱਥੋਂ ਆਪਾਂ ਅੱਗੇ ਨੂੰ ਆਉਣ ਦੀ ਕੋਸ਼ਿਸ਼ ਕਰਾਂਗੇ, ਫਾਰਵਰਡ। ਨੈਕ ਆਪਾਂ ਬੈਂਡ ਨਹੀਂ ਕਰਨੀ, ਉੱਪਰ ਨਹੀਂ ਦੇਖਣਾ, ਨਾਰਮਲ ਅੱਗੇ ਆਵਾਂਗੇ। ਇਸ ਜਗ੍ਹਾ ਤੇ ਖਿੱਚ ਪਏਗੀ, ਇੱਥੇ ਆਪਾਂ ਦਸ ਸੈਕਿੰਡ ਹੋਲਡ, ਫਿਰ ਵਾਪਸ ਪੰਜ ਤੋਂ ਛੇ ਵਾਰ ਇਦਾਂ ਕਰੋ। ਜਿਹੜੀ ਦੂਜੀ ਕਸਰਤ ਆ, ਉਸ ਦੇ ਵਿੱਚ ਆਪਾਂ ਬੈਠ ਜਾਣਾ ਪਿੱਛੇ ਹੋ ਕੇ ਔਰ ਲੱਤ ਸਿੱਧੀ ਚੱਕ ਲੈਣੀ ਹੈ ਇਦਾਂ, ਪਹਿਲਾਂ ਥੱਲੇ ਨੂੰ ਔਰ ਗਰਦਨ ਵੀ ਥੱਲੇ ਨੂੰ। ਇੱਥੇ ਆਪਾਂ ਇੱਕ, ਫਿਰ ਪਿੱਛੇ ਜਾਵਾਂਗੇ, ਜਦੋਂ ਗਰਦਨ ਉੱਪਰ ਔਰ ਪੈਰ ਅੰਦਰ ਨੂੰ ਮੋੜਨਾ, ਦੇਖੋ ਧਿਆਨ ਨਾਲ, ਪੈਰ ਅੰਦਰ ਨੂੰ ਮੋੜਨਾ ਔਰ ਉੱਪਰ ਦੇਖ ਰਹੇ ਹਾਂ। ਇਹ ਹੋ ਗਿਆ ਦੋ। ਜਦੋਂ ਅੱਗੇ ਆਵਾਂਗੇ, ਪੈਰ ਥੱਲੇ ਔਰ ਗਰਦਨ ਵੀ ਦੇਖੋ ਥੱਲੇ, ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌਂ, ਫਿਰ ਦਸ। ਇਦਾਂ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ ਆ। ਦੂਜੀ, ਤੀਜੀ ਆਪਾਂ ਤੁਹਾਨੂੰ ਥੱਲੇ ਕਰਕੇ ਦਿਖਾਉਣ ਲੱਗੇ ਹਾਂ। ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਪਿਜਨ ਪੋਜ਼। ਆਪਾਂ ਫਿਗਰ ਆਫ ਫੋਰ ਚ ਆ ਗਏ। ਮੰਨ ਲਓ ਸੱਜੀ ਲੱਤ 'ਚ ਦਰਦ ਹੈ, ਇਹ ਲੱਤ ਅੱਗੇ ਆ ਜਾਏਗੀ ਇਦਾਂ ਕਰਕੇ ਔਰ ਆਪਾਂ ਇਹ ਲੱਤ ਦੂਸਰੀ ਪਿੱਛੇ ਖਿੱਚ ਦਾਂਗੇ ਔਰ ਦੋਨਾਂ ਕੂਹਣੀਆਂ ਤੇ ਆ ਜਾਂਗੇ, ਥੱਲੇ ਆ ਜਾਂਗੇ। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਸਟ੍ਰੈਚ ਪਏਗਾ ਔਰ ਇੱਥੇ ਆਪਾਂ ਵੀਹ ਸੈਕਿੰਡ ਜਾਂ ਪੰਦਰਾਂ ਸੈਕਿੰਡ ਹੋਲਡ, ਫਿਰ ਰਿਲੈਕਸ। ਫਿਰ ਇਦਾਂ ਆਪਾਂ ਪਿਜਨ ਪੋਜ਼ ਸਟ੍ਰੈਚ ਕਰਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ ਬਹੁਤ ਜ਼ਿਆਦਾ ਔਰ ਇਸ ਨੂੰ ਤੁਸੀਂ ਚਾਰ ਤੋਂ ਪੰਜ ਸੈੱਟ ਲਾਓ, ਸਵੇਰੇ, ਦੁਪਹਿਰੇ, ਸ਼ਾਮ ਲਾਓ। ਕਈ ਵਾਰੀ ਇਹ ਕਰਨ ਨਾਲ ਦੂਸਰੀ ਲੱਤ 'ਚ ਦਰਦ ਸ਼ੁਰੂ ਹੋ ਜਾਂਦਾ, ਸੋ ਇਹ ਦੋਨੋਂ ਪਾਸੇ ਤੁਸੀਂ ਕਰ ਸਕਦੇ ਹੋ। ਉਸ ਤੋਂ ਅਗਲੀ ਕਸਰਤ ਹੋਏਗੀ ਹਾਫ ਕੋਬਰਾ। ਆਪਾਂ ਉਲਟੇ ਲੇਟ ਜਾਂਗੇ, ਦੋਨਾਂ ਮੋਢਿਆਂ ਥੱਲੇ ਇਦਾਂ ਹੱਥ ਆ ਜਾਣੇ ਔਰ ਉੱਪਰ ਉੱਠਣਾ ਇਦਾਂ, ਇੱਕ, ਦੋ, ਤਿੰਨ, ਡੈਸ਼ ਡੈਸ਼ ਦਸ, ਫਿਰ ਨੀਚੇ। ਇਦਾਂ ਆਪਾਂ ਪੰਜ ਤੋਂ ਛੇ ਵਾਰ ਦਸ ਦਸ ਗਿਣਨੇ। ਔਰ ਆਖਰੀ ਕਸਰਤ, ਦੋਨੋਂ ਗੋਡੇ ਛਾਤੀ ਦੇ ਨਾਲ ਲਾ ਦੇਣੇ ਔਰ ਇੱਥੇ ਆਪਾਂ ਵੀਹ ਗਿਣ ਦੇਣੇ, then relax. ਨਾਲ ਸੇਕ ਦਿਓ ਔਰ ਆਸਾਨ ਕਸਰਤਾਂ ਕਰੋ। ਸ਼ੈਟਿਕਾ ਦੇ ਦਰਦ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।